ਕਿੰਨਿਆਂ ਬੰਦਿਆਂ ਨਾਲ ਮੈਨੂੰ ਦੇਖਣਾ ਪੈਣਾ ਇੱਦਾਂ ਦਾ, ਮੈਂ ਤੇ ਪਾਗਲ ਹੋ ਜਾਊਂਗਾ। ਤੇ ਪਹਿਲੇ ਇੱਕ ਬੰਦੇ ਨੂੰ ਮਿਲ ਕੇ ਅੰਮ੍ਰਿਤਸਰ ਵਿੱਚ ਆ ਕੇ, ਮੈਂ ਸ਼੍ਰੀ ਅੰਮ੍ਰਿਤਸਰ ਵਿੱਚ ਆ ਕੇ ਮੈਂ ਪਹਿਲੇ ਬੰਦੇ ਨਾਲ ਮਿਲ ਕੇ ਮੈਂ ਇੰਨਾ ਪਰੇਸ਼ਾਨ ਹੋ ਗਿਆ ਵੀ ਇੰਨਾ ਕਿ ਮੈਂ ਆਪਣਾ ਦਿਮਾਗ ਹਿਲਾ ਬੈਠਾ, ਪਾਗਲ ਵਾਂਗੂ ਇੱਥੇ ਖੜਾ ਵਾਂ ਮੈਂ। ਯਾਰ, ਮੈਨੂੰ ਸਮਝ ਨਹੀਂ ਆਉਂਦੀ ਯਾਰ, ਮੈਂ ਕੀ ਕਰਾਂ ਇਸ ਬੰਦੇ ਦਾ, ਮਤਲਬ ਕਿ ਮੈਨੂੰ ਨਾ ਧੱਕਾ ਹੋਇਆ ਇੱਥੇ, ਇੱਕ ਆਮ ਬੰਦੇ ਨਾਲ ਕਿੱਦਾਂ ਧੱਕਾ ਹੁੰਦਾ ਹੋਊ। ਕਹਿੰਦਾ ਤੁਸੀਂ ਇੱਥੇ ਉਤਰ ਜਾਓ, 30 ਰੁਪਏ। ਮੈਂ ਕਿਹਾ ਇੱਕ ਤੇਰੇ ਰਿਕਸ਼ੇ ਤੇ ਬੈਠਣ ਦੇ, ਉਤਰਨ ਦੇ 30 ਰੁਪਏ ਦੇ ਦਈਏ ਤੈਨੂੰ। ਕਹਿੰਦਾ ਰੁਕ ਜਾਓ 2 ਮਿੰਟ। ਫੋਨ ਕੀਤਾ ਉਹਨੇ ਕਿਸੇ ਬੰਦੇ ਨੂੰ, ਚਾਰ ਪੰਜ ਬੰਦੇ ਬੁਲਾਏ। ਚਾਰ ਪੰਜ ਬੰਦੇ ਬੁਲਾ ਕੇ ਕਹਿੰਦਾ ਤੂੰ ਦੇਣੇ ਕਿ ਨਹੀਂ ਦੱਸ ਮੈਨੂੰ। ਆਹ ਦੇਖੋ, ਆਹ ਬੰਦਾ ਇਦਾਂ ਹੀ ਕਹਿ ਰਿਹਾ, ਆਹ ਦਿਖਾਇਓ ਯਾਰ, ਆਹ ਬਦਮਾਸ਼ੀ ਪੂਰੀ ਕਾਇਮ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਇਸ ਬੰਦੇ ਦੀ, ਆਟੋ ਵਾਲੇ ਦੀ।
ਲੋਕ ਸਭਾ ਚੋਣਾਂ ਦੀ ਤਿਆਰੀਆਂ ਦੇ ਵਿੱਚ ਸਾਰੀਆਂ ਪਾਰਟੀਆਂ ਲੱਗੀਆਂ, ਲੇਕਿਨ ਅੱਜ ਤੁਹਾਨੂੰ ਇੱਕ ਇਹੋ ਜਿਹੇ ਉਮੀਦਵਾਰ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਉਮੀਦਵਾਰ ਨੇ ਲੋਕ ਸਭਾ ਚੋਣ ਹੋਣ ਭਾਵੇਂ ਵਿਧਾਨ ਸਭਾ, ਕਈ ਸੁਪਨੇ ਵੇਖਦੇ ਆ, ਲੇਕਿਨ ਜਿਵੇਂ ਹੀ ਚੋਣਾਂ ਦੇ ਰਿਜ਼ਲਟ ਆਉਂਦੇ ਆ, ਉਹ ਸੁਪਨੇ ਉਸਦੇ ਟੁੱਟਦੇ ਆ। ਸੋ ਨੀਟੂ ਸ਼ਟਰਾਂ ਵਾਲਾ ਸਾਡੇ ਨਾਲ ਮੌਜੂਦ ਹੈ। ਨੀਟੂ ਜੀ, ਲੋਕ ਸਭਾ ਚੋਣ ਆ ਰਹੇ ਆ, ਕੀ ਲੱਗਦਾ ਕਿ ਇਸ ਵਾਰੀ ਜਦੋਂ ਤੁਸੀਂ ਖੜੇ ਹੋਣਾ ਵਾ, ਲੱਗਦਾ ਕਿ ਇਸ ਵਾਰੀ ਲੋਕ ਤੁਹਾਨੂੰ ਪਸੰਦ ਕਰੂਗੇ?
ਭਾਈ, ਲੋਕ ਪਸੰਦ ਕਰਨ ਜਾਂ ਨਾ ਕਰਨ, ਮੈਂ ਨਾ ਇੱਥੇ ਪਾਰਟੀ ਦਾ ਕੋਈ ਨੁਮਾਇੰਦਾ ਖੜਾ ਕਰਨਾ ਸੀਗਾ। ਛੋਟੇ ਹਰੀਪੁਰੀ ਆਇਆ ਸੀਗਾ, ਮੈਂ ਬੰਦੇ ਨੂੰ ਮਿਲਣ ਵਾਸਤੇ ਆਇਆ ਸੀਗਾ ਤੇ ਆਹ ਆਟੋ ਵਾਲਾ ਆਇਆ, ਮੈਨੂੰ ਮਿਲਿਆ ਇੱਕ। ਇਹ ਮੈਨੂੰ ਪਹਿਲਾਂ ਕਹਿੰਦਾ ਵੀ ਮੈਂ ਗੱਲ ਕਰਾਈ, ਮੈਂ ਕਿਹਾ ਗੱਲ ਕਰ ਲੈ ਯਾਰ ਭਾਜੀ। ਗੱਲ ਕੀਤੀ, ਕਹਿੰਦਾ 100 ਰੁਪਏ ਲੱਗੇਗਾ। ਮੈਂ ਚੱਲ 100 ਰੁਪਏ ਦੇ ਦੂੰਗਾ ਮੈਂ। ਬਾਅਦ ਚ ਕਹਿੰਦਾ ਅੱਗੇ ਜਾ ਕੇ ਕਹਿੰਦਾ 150 ਰੁਪਏ ਲੱਗੇਗਾ। ਮੈਂ ਕਿਹਾ ਤੂੰ ਹੁਣ ਜੇ 100 ਰੁਪਏ ਕਿਹਾ, ਤੂੰ 150 ਕਿੱਦਾਂ ਕਹਿ ਤਾ ਯਾਰ? ਗੱਲ 100 ਦੀ ਜਾਂ 150 ਦੀ ਨਹੀਂ ਹੈਗੀ ਕਿ ਮੇਰੇ ਨਾਲ ਅੱਜ ਧੱਕਾ ਹੋਇਆ ਇੱਥੇ, ਇੱਕ ਆਮ ਬੰਦੇ ਨਾਲ ਕਿੱਦਾਂ ਧੱਕਾ ਹੁੰਦਾ ਹੋਊ। ਕਹਿੰਦਾ ਤੁਸੀਂ ਇੱਥੇ ਉਤਰ ਜਾਓ, 30 ਰੁਪਏ। ਮੈਂ ਕਿਹਾ ਇੱਕ ਤੇਰੇ ਰਿਕਸ਼ੇ ਤੇ ਬੈਠਣ ਦੇ, ਉਤਰਨ ਦੇ 30 ਰੁਪਏ ਦੇ ਦਈਏ ਤੈਨੂੰ। ਜੇ ਤੇਰਾ ਜਾਇਜ਼ ਲੱਗਦਾ 10 ਬੰਦੇ ਇਕੱਠੇ ਕਰ ਲਾ, ਜੇ ਤੇਰਾ ਜਾਇਜ਼ ਲੱਗਦਾ ਤਾਂ ਦੱਸ। ਕਹਿੰਦਾ ਰੁਕ ਜਾਓ 2 ਮਿੰਟ। ਫੋਨ ਕੀਤਾ ਉਹਨੇ ਕਿਸੇ ਬੰਦੇ ਨੂੰ, ਚਾਰ ਪੰਜ ਬੰਦੇ ਬੁਲਾਏ। ਚਾਰ ਪੰਜ ਬੰਦੇ ਬੁਲਾ ਕੇ ਕਹਿੰਦਾ ਤੂੰ ਦੇਣੇ ਕਿ ਨਹੀਂ ਦੱਸ ਮੈਨੂੰ। ਆਹ ਦੇਖੋ, ਆਹ ਬੰਦਾ ਇਦਾਂ ਹੀ ਕਹਿ ਰਿਹਾ, ਆਹ ਦਿਖਾਇਓ ਯਾਰ, ਆਹ ਬਦਮਾਸ਼ੀ ਪੂਰੀ ਕਾਇਮ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਇਸ ਬੰਦੇ ਦੀ, ਆਟੋ ਵਾਲੇ ਦੀ, ਇੱਕ ਬੰਦੇ ਦੀ, ਇਕੱਲੇ ਦੀ, ਇਸ ਬੰਦੇ ਇਕੱਲੇ ਦੀ ਆਟੋ ਵਾਲੀ ਕਾਇਮ ਹੈ। ਮੈਂ ਕਿਹਾ ਤੂੰ ਪੈਸੇ ਤੇ ਲੈ ਲਾ, ਪਰ ਮੈਂ ਸੱਚ ਸੱਚ ਹੋ ਜੋ ਮੈਂ ਲੋਕਾਂ ਨੂੰ ਦੱਸ ਕੇ ਜਾਊਂਗਾ ਵੀ ਤੇਰੇ ਤੋਂ ਬਚ ਕੇ ਰਹਿਣ, ਤੇਰੇ ਵਰਗੇ ਚੋਰ ਬੰਦੇ ਤੋਂ, ਡਾਕੂ ਬੰਦੇ ਤੋਂ ਲੋਕ ਬਚ ਕੇ ਰਹਿਣ। ਮੈਂ ਕਿਹਾ ਬੇਸ਼ੱਕ ਭਾਵੇਂ ਮੇਰਾ ਟਾਈਮ ਖਰਾਬ ਹੋ ਜੇ, ਮੈਂ ਬੇਸ਼ੱਕ ਰਾਤ ਨੂੰ ਚੱਲ ਜਾਊਂਗਾ, ਪਰ ਤੇਰੀ ਮੈਂ ਗੱਲ ਲੋਕਾਂ ਨੂੰ ਦੱਸ ਕੇ ਜਾਊਂਗਾ ਵੀ ਤੇਰੇ ਵਰਗੇ ਚੋਰ ਬੰਦਿਆਂ ਕਰਕੇ ਦੇਸ਼ ਦਾ ਨਾਮ ਖਰਾਬ ਹੋ ਰਿਹਾ। ਇਸ ਸ਼ਹਿਰ ਨੂੰ, ਅੰਮ੍ਰਿਤਸਰ ਸ਼ਹਿਰ ਨੂੰ ਬਦਨਾਮ ਕਰਨ ਵਾਸਤੇ ਆਹ ਬੰਦੇ ਸਾਜ਼ਿਸ਼ ਹੈ ਬਸ, ਆਹ ਜਿਹੜੇ ਬੰਦੇ ਆ। ਉਲਟਾ ਮੈਨੂੰ ਕਹਿੰਦਾ ਪਿਆ ਵਾ ਵੀ ਜਾ ਤੂੰ ਜਿਹਨੂੰ ਕਹਿਣਾ ਕਹਿ ਦੇ, ਮੈਂ ਤੇਰੇ ਤੇ ਪਰਚਾ ਕਰਾ ਦੂੰਗਾ, ਮੈਂ ਹੈਂਡੀਕੈਪ ਆ, ਮੈਂ ਫਲਾਣ ਟਾਈਪ ਆ। ਉਹ ਮੈਂ ਕਿਹਾ ਯਾਰ ਗੱਲ ਏਦਾਂ ਨਹੀਂ ਹੈਗੀ, ਜੇ ਤੇਰਾ ਮੈਂ ਆਪਣੇ ਦਸਾਂ ਨੌਂ ਦੀ ਕਮਾਈ ਆ, ਮੇਰੀ ਮਿਹਨਤ ਦੀ ਕਮਾਈ ਆ, ਮੈਂ ਤਾਂ ਜੋ ਜਾਇਜ਼ ਬਣਦਾ ਉਹ ਲੈ। ਉਸ ਤੋਂ ਬਾਅਦ ਦੂਜਾ ਆਟੋ ਵਾਲਾ ਕੀਤਾ, ਉਹਨੇ ਮੈਨੂੰ ਕੋਈ ਬਿਲਕੁਲ ਜਾਇਜ਼ ਪੈਸੇ ਲਏ, ਮੈਨੂੰ ਛੱਡ ਆਇਆ ਅਗਲਾ। ਮੈਂ ਬਾਕੀ ਦਾ ਨਹੀਂ ਕਹਿ ਰਿਹਾ, ਮੈਂ ਸਿਰਫ ਇੱਕੋ ਬੰਦੇ ਦਾ ਕਹਿ ਰਿਹਾ।
ਆਪਣਾ ਆਪਣਾ ਵਿਜ਼ਨ ਕੀ ਹੈ? ਜਦੋਂ ਇਲੈਕਸ਼ਨਸ ਹੁੰਦੇ ਆ, ਉਦੋਂ ਇੱਕ ਵਿਜ਼ਨ ਲੈ ਕੇ ਉਮੀਦਵਾਰ ਚੱਲਦਾ ਵਾ। ਆਪਣਾ ਵਿਜ਼ਨ ਕੀ ਹੈ? ਕੀ ਸੁਪਨੇ ਵੇਖੇ ਸੀ? ਕਿ ਜਿਹੋ ਜਿਹੇ ਤੁਸੀਂ ਸੁਪਨੇ ਵੇਖੇ, ਲੱਗਦਾ ਕਿ ਉਹ ਸੁਪਨਿਆਂ ਵਰਗਾ ਹੈਗੇ ਆ ਭਾਰਤ?
ਭਾਈ, ਜਿੱਦਾਂ ਹੁਣ ਇਹ ਬੱਚਿਆਂ ਦੇ ਬੰਦੇ ਮਿਲੇ ਆ, ਇਦਾਂ ਤਾਂ ਮੈਨੂੰ ਹੁਣ ਸਮਝ ਨਹੀਂ ਆ ਰਹੀ ਵੀ ਕਿੱਦਾਂ ਦੇ ਬੰਦੇ, ਕਿੰਨਿਆਂ ਬੰਦਿਆਂ ਨਾਲ ਮੈਨੂੰ ਲੜਨਾ ਪੈਣਾ ਵਾ, ਕਿੰਨਿਆਂ ਬੰਦਿਆਂ ਨਾਲ ਮੈਨੂੰ ਦੇਖਣਾ ਪੈਣਾ ਇਦਾਂ ਦਾ। ਮੈਂ ਤੇ ਪਾਗਲ ਹੋ ਜਾਊਂਗਾ। ਤੇ ਪਹਿਲੇ ਇੱਕ ਬੰਦੇ ਨੂੰ ਮਿਲ ਕੇ ਅੰਮ੍ਰਿਤਸਰ ਵਿੱਚ ਆ ਕੇ, ਮੈਂ ਸ਼੍ਰੀ ਅੰਮ੍ਰਿਤਸਰ ਵਿੱਚ ਆ ਕੇ ਮੈਂ ਪਹਿਲੇ ਬੰਦੇ ਨਾਲ ਮਿਲ ਕੇ ਮੈਂ ਇੰਨਾ ਪਰੇਸ਼ਾਨ ਹੋ ਗਿਆ ਵੀ ਇੰਨਾ ਕਿ ਮੈਂ ਆਪਣਾ ਦਿਮਾਗ ਹਿਲਾ ਬੈਠਾ, ਪਾਗਲ ਵਾਂਗੂ ਇੱਥੇ ਖੜਾ ਵਾਂ ਮੈਂ। ਯਾਰ, ਮੈਨੂੰ ਸਮਝ ਨਹੀਂ ਆਉਂਦੀ ਯਾਰ, ਮੈਂ ਕੀ ਕਰਾਂ ਇਸ ਬੰਦੇ ਦਾ, ਮਤਲਬ ਕਿ ਮੈਨੂੰ ਮੈਂ ਰੱਬ ਤੋਂ ਮਾਫੀ ਮੰਗਦਾ ਵਾਂ ਕਿ ਰੱਬਾ, ਇਹ ਕਿਹੜੇ ਬੰਦੇ ਨਾਲ ਮੇਰੀ ਮੁਲਾਕਾਤ, ਪਹਿਲੇ ਬੰਦੇ ਨਾਲ ਕਿਹੜੀ ਮੁਲਾਕਾਤ ਹੋ ਗਈ ਖਾਲੀ ਇੱਕ। ਮੇਰਾ ਮਨ ਬਹੁਤ ਦੁਖੀ ਹੈ ਭਾਜੀ।
ਪਰ ਲੱਗਦਾ ਪਿਆ ਤੁਸੀਂ ਦੁਖੀ ਹੋ, ਤੁਹਾਡੀ ਅੱਖਾਂ 'ਚ ਹੰਝੂ ਵੀ ਹੈ। ਅੰਮ੍ਰਿਤਸਰ ਗੁਰੂ ਨਗਰੀ 'ਚ ਤੁਸੀਂ ਆਏ ਹੋ, ਲੇਕਿਨ ਹੰਝੂ ਲੈ ਕੇ ਤੁਸੀਂ ਵਾਪਸ ਜਾਓਗੇ, ਸਾਨੂੰ ਵੀ ਦੁੱਖ ਲੱਗਦਾ ਪਿਆ ਇਸ ਵਾਰ।
ਭਾਜੀ, ਕਦੀ ਕੋਈ ਸਮਾਨ ਖੋਲ੍ਹਣ ਦਾ, ਕਦੀ ਕੋਈ ਇਦਾਂ ਖੋਲ੍ਹ, ਇਦਾਂ ਦੇ ਬੰਦਿਆਂ ਨੇ ਇਸ ਅੰਮ੍ਰਿਤਸਰ ਦੀ ਨਗਰੀ ਨੂੰ ਬਦਨਾਮ ਕੀਤਾ ਵਾ। ਜਿਹੜੇ ਇਦਾਂ ਦੇ ਬੰਦੇ ਆ, ਉਹਨਾਂ ਦੇ ਜੁੱਤੀਆਂ ਮਾਰਨੀ ਚਾਹੀਦੀਆਂ ਵੀ, ਤਾਂ ਕਿ ਕੋਈ ਬੰਦਾ ਇਹ ਨਾ ਕਹਿ ਸਕੇ ਵੀ ਇੱਥੇ ਧੋਖਾਧੜੀ ਹੁੰਦੀ। ਜਾਂ ਮੈਂ ਤੇ ਲੋਕਾਂ ਨੂੰ ਇੱਥੋਂ ਜਾ ਕੇ ਜਲੰਧਰ ਜਾ ਕੇ ਵੀ ਕਹੂੰਗਾ, ਯਾਰ ਮੈਨੂੰ ਉੱਥੇ ਆਟੋ ਵਾਲੇ ਨੇ ਇਦਾਂ ਕੀਤਾ ਸੀ ਯਾਰ, ਆਹ ਬੰਦੇ ਦੀ ਫੋਟੋ ਲੈ ਕੇ ਆਇਆ ਮੈਂ 1000 ਬੰਦੇ ਨੂੰ, ਮੈਂ ਸਾਰੀ ਦੁਨੀਆ ਨੂੰ ਕਹੂੰਗਾ ਯਾਰ।
ਚੋਣਾਂ ਦੀ ਗੱਲ ਕਰ ਲਈਏ ਥੋੜੀ ਜਿਹੀ।
ਹੁਣ ਭਾਜੀ ਚੋਣਾਂ ਕੀ ਲੜਨੀਆਂ ਹੋਣੀਆਂ, ਆਪਾਂ ਬਸ ਸਮਝੋ ਇੱਥੇ ਹੀ ਹਾਰ ਗਏ ਆ। ਪਹਿਲੀ ਵੋਟ ਨੇ ਸਾਨੂੰ ਬਾਹਰ ਕੱਢ ਦਿੱਤਾ ਜੀ। ਪਹਿਲੇ ਬੇਈਮਾਨ ਨੂੰ ਬੰਦੇ ਨੂੰ ਮਿਲੇ ਆ ਔਰ ਉਹਦੀ ਬੇਈਮਾਨੀ ਦੇਖ ਕੇ।
ਪਰ ਚੋਣ ਤਾਂ ਤੁਸੀਂ ਜਲੰਧਰੋਂ ਲੜਦੇ ਹੋ ਨਾ, ਅੰਮ੍ਰਿਤਸਰੋਂ ਨਹੀਂ ਲੜਦੇ।
ਹੁਣ ਕੀ ਪਤਾ ਆਪਾਂ ਅੰਮ੍ਰਿਤਸਰੋਂ ਵੀ ਲੜਨਾ ਹੋਵੇ, ਪਤਾ ਥੋੜੀ ਸੀਗਾ ਅੰਮ੍ਰਿਤਸਰ ਵੀ ਆਪਾਂ ਆਪਣਾ ਬੰਦਾ ਖੜਾ ਕਰਨਾ ਹੋਵੇ। ਮਕਸਦ ਤੇ ਮੇਰਾ ਇਹੀ ਸੀਗਾ, ਪਰ ਜਿਹੜਾ ਇਸ ਬੰਦੇ ਨੇ ਮੇਰੀਆਂ ਜੜ੍ਹਾਂ ਹੀ ਪੱਟ ਦਿੱਤੀਆਂ ਆ ਕੇ, ਤੇ ਮੈਂ ਇਦਾਂ ਦੇ ਬੰਦੇ 100 ਬੰਦੇ ਨੂੰ ਮਿਲ ਜੂਗਾ ਤੇ ਮੈਂ ਤੇ ਬਸ 10 ਬੰਦੇ ਨੂੰ ਮਿਲ ਗਿਆ, ਮੈਂ ਤੇ ਪਹਿਲੇ ਹੀ ਹਾਰ ਮੰਨ ਲੈਣੀ ਆ। ਵੋਟਾਂ ਦੇ ਬਾਅਦ ਕਿਤੇ ਦੇ ਕਿਤੇ ਆ, ਵੋਟਾਂ ਦਾ ਨਹੀਂ ਰਿਜ਼ਲਟ ਦੇਖਣਾ। ਇਹ ਮੈਨੂੰ ਇੱਕ ਦਿਨ 'ਚ 10 ਬੰਦੇ ਇਦਾਂ ਦੇ ਮਿਲ ਗਏ ਤੇ ਬਸ ਮੇਰਾ ਫੱਟਾ ਹੋ ਗਿਆ। ਮੈਂ ਗੱਲ ਇਹ ਨਹੀਂ ਕਹਿੰਦਾ ਯਾਰ ਕਿ ਪੈਸੇ ਕਰਕੇ ਯਾਰ ਮੈਨੂੰ ਤੇਰੇ ਕੋਲ ਪੈਸੇ ਨਾ ਲੈਂਦਾ ਮੈਂ ਫੇਮਸ ਦੇ, ਇਦਾਂ ਨਹੀਂ ਯਾਰ। ਮੈਂ ਚਲੋ ਮੈਂ ਖਬਰ ਆਪਣਾ ਦੱਸਾਂ ਲੋਕਾਂ ਨੂੰ, ਦੁੱਖ ਵੀ ਮੈਨੂੰ ਦੁੱਖ ਆ ਵੀ ਤੁਸੀਂ ਇਹ ਲੋਕਾਂ ਇਦਾਂ ਦੇ ਬੰਦਿਆਂ ਤੋਂ ਬਚੋ ਯਾਰ। ਮੈਂ ਤੇ ਬਚ ਗਿਆ, ਮੇਰੇ ਕੋਲ ਪੈਸੇ ਹੈਗੇ ਸੀਗੇ, ਮੈਂ ਬਚ ਗਿਆ।
ਪਰ ਜਦੋਂ ਵੀ ਤੁਸੀਂ ਅੱਜ ਤੱਕ ਚੋਣ ਲੜੇ ਹੈ, ਕੀ ਲੱਗਦਾ ਹੈ ਕਿ ਜਿਹੋ ਜਿਹੇ ਤੁਸੀਂ ਸੁਪਨੇ ਲੈ ਕੇ ਚੱਲਦੇ ਸੀ ਉਹ ਹੁੰਦਾ ਪੂਰਾ?
ਭਾਜੀ, ਜਦੋਂ ਅਸੀਂ ਘਰੋਂ ਨਿਕਲਦੇ ਹਾਂ ਸਵੇਰੇ ਦਿਹਾੜੀ ਲਾਉਣ, ਸਾਨੂੰ ਪਤਾ ਹੁੰਦਾ ਦਿਹਾੜੀ ਮਿਲੂਗੀ ਕਿ ਨਹੀਂ ਮਿਲੂਗੀ। ਇਹ ਤੇ ਉਸ ਪਰਮਾਤਮਾ ਦੇ, ਉਸ ਵਾਹਿਗੁਰੂ ਦੇ ਆਸਰੇ ਆ, ਠੀਕ ਹੈ ਨਾ? ਹਰ ਕੋਈ ਬੰਦਾ ਆਪਣਾ ਕੰਮ ਜਿਹਦਾ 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 ਕੰਮ ਉਹ ਚੱਲਦਾ, ਮਿਹਨਤ ਕਰਦਾ। ਜੇ ਆਪਾਂ ਘਰ ਬੈਠੇ ਰਵਾਂਗੇ, ਘਰ ਸੁੱਤੇ ਰਵਾਂਗੇ, ਸਾਨੂੰ ਕੁਝ ਨਹੀਂ ਪ੍ਰਾਪਤ ਹੋਣਾ। ਆਪਾਂ ਬਾਹਰ ਜਾਵਾਂਗੇ, ਦੁਨੀਆ ਦੇਖਾਂਗੇ, ਫਿਰ ਦੁਨੀਆ ਜਦੋਂ ਇਦਾਂ ਦੇ ਬੰਦੇ ਮਿਲ ਗਏ, ਫਿਰ ਤਾਂ ਸਮਝੋ ਸਾਡਾ ਕੰਮ ਹੋ ਗਿਆ, ਸਾਡਾ ਕੰਮ ਬਹੁਤ ਵਧੀਆ ਹੋ ਗਿਆ। ਇਹਦਾ ਚੰਗਾ ਤਾਂ ਮੈਂ ਆਪਣਾ ਜਲੰਧਰ ਸ਼ਹਿਰ ਹੀ ਠੀਕ ਚੱਲਾਂ ਯਾਰ, ਵਧੀਆ। ਉੱਥੇ ਮੈਨੂੰ ਇਦਾਂ ਦੇ ਬੰਦੇ ਨਹੀਂ ਮਿਲੇ ਜਿੱਦਾਂ ਦੇ ਇੱਥੇ ਮਿਲੇ ਆ। ਆਹ ਬੰਦਿਆਂ ਦਾ ਮੈਂ ਬਹੁਤ ਦੁਖੀ ਸੀ ਭਾਜੀ। ਮੈਂ ਲੋਕਾਂ ਨੂੰ ਅਪੀਲ ਕਰਦਾ, ਕਮਿਸ਼ਨਰ ਸਾਹਿਬ ਡੀਐਮ ਨਹੀਂ, ਇੱਥੇ ਨਹੀਂ ਲੜਾਂਗਾ, ਆਪਣੇ ਜਲੰਧਰ ਹੀ ਲੜੂੰਗਾ ਜੀ।
ਨਹੀਂ ਨਹੀਂ, ਇਸ ਵਾਰੀ ਨਹੀਂ ਲੜੋਗੇ ਚੋਣ ਫਿਰ? ਜਲੰਧਰ ਲੜੋਗੇ?
ਹਾਂ, ਉਹ ਜਾ
ਵਿਜ਼ਨ ਕੀ ਹੈ, ਸੁਪਨੇ ਕੀ ਲੈ ਕੇ ਲੜੋਗੇ, ਕੀ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਓਗੇ ਆਪਣੇ, ਕਿਉਂਕਿ ਤੁਸੀਂ ਬਹੁਤ ਚੋਣ ਲੜੇ ਹੈ ਲੇਕਿਨ ਅੱਜ ਤੱਕ ਜਿੱਤ ਨਹੀਂ ਪ੍ਰਾਪਤ ਹੋਈ।
ਸੁਪਨੇ ਦੇਖੋ, ਇਦਾਂ ਦੇ ਬੰਦੇ ਬੇਈਮਾਨ ਜਿਹੜੇ ਹੁੰਦੇ ਆ, ਚਾਹੇ ਦਿਨੇ ਸਾਡੇ ਨਾਲ ਹੁੰਦੇ ਆ, ਰਾਤ ਨੂੰ ਕਿਤੇ ਹੋਰ ਹੁੰਦੇ ਆ, ਤੇ ਵੋਟਾਂ ਸਾਨੂੰ ਪਾਉਣ ਦੀ ਬਜਾਏ ਕਿਤੇ ਹੋਰ ਪਾ ਦਿੰਦੇ ਆ, ਫਿਰ ਸਾਡਾ ਬੇੜਾ ਗਰਕ ਹੀ ਹੋਣਾ ਭਾਜੀ। ਸ਼ੁਰੂਆਤ ਹੀ ਇਦਾਂ ਦਾ ਬੰਦੇ ਦਾ। ਬਸ ਕਿ ਇਹ ਮੈਂ ਕਹਿੰਦਾ ਕਿ ਜਿਹੜੇ ਵੀ ਲੋਕ ਹੱਥ ਜੋੜ ਕੇ ਅਪੀਲ ਕਰਦਾ ਕਿ ਪ੍ਰਸ਼ਾਸਨ ਨੂੰ ਵੀ ਜੇ ਕੋਈ ਇਦਾਂ ਦਾ ਬੰਦਾ ਲੱਭਦਾ, ਉਹਨੂੰ ਬੰਦਿਆਂ ਨੂੰ ਕਹੋ ਵੀ ਯਾਰ ਬੰਦਾ ਬਣ, ਮਿਹਨਤ ਕਰ, ਬਾਕੀਆਂ ਦਾ ਨਾਂ ਬਦਨਾਮ ਨਾ ਕਰ। ਤੂੰ ਤੇ ਹੈ ਹੀ ਤਾਂ ਡਾਕੂ ਚੋਰ, ਬਾਕੀਆਂ ਨੂੰ ਨਾ ਵਿਚਾਰਾ ਮਿਹਨਤ ਕਿਸੇ।
ਲੋਕਾਂ ਆਖਰੀ ਆਖਰੀ ਸਵਾਲ, ਜਿਹੜੇ ਉਮੀਦਵਾਰ ਖੜੇ ਹੋਣੇ ਆ ਜਾਂ ਬਾਕੀ ਪਾਰਟੀਆਂ ਦੇ ਲੋਕਾਂ ਨੂੰ, ਜਿਹੜੇ ਉਮੀਦਵਾਰ ਹੋਣੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਤੋਂ ਹਟ ਕੇ?
ਉਹਨਾਂ ਨੂੰ ਵੀ ਇਹ ਗੱਲ ਕਹੂੰਗਾ, ਜਿਹੜੇ ਇਦਾਂ ਦੇ ਬੰਦੇ ਆ ਉਹਨਾਂ ਤੇ ਵਿਸ਼ਵਾਸ ਨਾ ਕਰੋ। ਜਿਹੜੇ ਦਲ ਬਦਲੂ ਆ ਬੰਦੇ, ਉਹਨਾਂ ਤੇ ਬਿਲਕੁਲ ਕਦੀ ਵਿਸ਼ਵਾਸ ਨਾ ਕਰੋ। ਜੇ ਕੋਈ ਤੁਹਾਡੇ ਵਾਸਤੇ ਹੱਕ ਤੁਹਾਡੇ ਵਾਸਤੇ ਕਹਿੰਦਾ ਪਿਆ, ਕੋਈ ਤੁਹਾਡੇ ਜਨਤਾ ਦੇ ਵਿੱਚ ਆ ਗੱਲ ਕਰਦਾ ਪਿਆ ਬੰਦੇ, ਉਹਨੂੰ ਦੇਖੋ। ਜਿਹੜਾ ਆਪਣੇ ਘਰ ਬੈਠਾ ਕੁਰਸੀ ਤੋਂ ਹੁਕਮ ਚਲਾ ਰਿਹਾ, ਉਹਨੇ ਤੁਹਾਡਾ ਕੰਮ ਕਦੀ ਨਹੀਂ ਕਰਨਾ। ਹੁਣ ਮੈਂ ਤੇ ਸਮਝਦਾ ਪਿਆ ਯਾਰ ਕਿ ਮੈਂ ਗਲਤ ਤਰੀਕੇ ਨਾਲ ਇੱਥੇ ਹੋ ਗਿਆ ਕੰਮ, ਐਂਟਰ ਹੋ ਗਿਆ ਜੀ। ਬੜਾ ਗਲਤ ਗਲਤ ਕੰਮ ਹੋਇਆ ਮੇਰੇ ਨਾਲ। ਮੈਂ ਇਹ ਜਿਹੜੀ ਬੇਇੱਜ਼ਤੀ ਹੈ ਜ਼ਿੰਦਗੀ ਭਰ ਨਹੀਂ ਭੁੱਲੂੰਗਾ ਭਾਜੀ, ਜਿੱਦਾਂ ਦੀ ਮੇਰੇ ਨਾਲ ਹੋਈ ਆ ਕਿ ਇੱਕ ਆਟੋ ਚਾਲਕ ਨੇ ਮੇਰੇ ਨਾਲ ਇਹਦਾ ਬੰਦੇ ਬੁਲਾ ਕੇ ਮੇਰੇ ਕੋਲ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ, ਮਤਲਬ ਜ਼ਬਰਦਸਤੀ ਵੀ ਮੈਨੂੰ ਇੰਨਾ ਪੈਸੇ ਦੇ ਦੇ ਤੂੰ। ਵੱਧ ਨਹੀਂ ਖੋਏ, ਪਰ ਜਿੰਨੇ ਖੋਏ ਵੀ ਗੱਲ ਕਰਕੇ ਉਹਨੇ ਕਿ ਮੈਂ ਬੰਦੇ ਬੁਲਾਉਂਗਾ, ਮੈਂ ਪਰਚਾ ਕਰਾਊਂ। ਯਾਰ ਮੈਂ ਕਿਹਾ ਯਾਰ ਮੈਂ ਇਕੱਲਾ ਬੰਦਾ ਤੇ ਮੈਂ ਇਸ ਚੀਜ਼ ਨੂੰ ਬੜੀ ਫੀਲ ਕੀਤਾ ਯਾਰ ਵੀ ਮੇਰੇ ਨਾਲ ਇੱਦਾਂ ਹੋਇਆ ਤੇ ਆਮ ਬੰਦੇ ਨਾਲ ਕਿੱਦਾਂ ਹੁੰਦਾ ਹੋਊ।
ਕਿੰਨੀ ਵੋਟ ਮਿਲੇਗੀ ਇਸ ਵਾਰੀ, ਆਈਡੀਆ ਕੀ ਹੈ?
ਦੇਖੋ, 4500 5000 ਵੋਟ ਮੈਨੂੰ ਮਿਲੀ ਸੀਗੀ ਤੇ ਦੇਖਦੇ ਆ ਸਾਡਾ ਬੰਦਾ ਇੱਥੇ ਮੰਨੂਗਾ ਤਾਂ ਠੀਕ ਆ, ਮੈਂ ਨਹੀਂ ਖੜਾ ਹੋਊਂਗਾ ਪਰ ਇੱਥੇ।
ਜਲੰਧਰ ਤੋਂ ਹੋਵੋਗੇ?
ਜਲੰਧਰ ਤੇ ਜਾਂ ਇੱਕ ਬਹੁਤ ਵੱਡੀ ਸਟੇਜ ਆ ਉੱਥੇ।
ਜਲੰਧਰ ਤੇ ਸੁਸ਼ੀਲ ਰਿੰਕੂ ਇਸ ਵੇਲੇ ਹੈਗੇ, ਕੀ ਲੱਗਦਾ ਉਹਦੇ ਕੰਮ ਕਾਰ ਤੋਂ ਉਹਨੂੰ ਕਿਵੇਂ ਦੇਖਦੇ ਹੋ?
ਮੈਂ ਦੋ ਜਗ੍ਹਾ ਤੇ ਮੈਂ ਦੋ ਜਗ੍ਹਾ ਤੇ ਖੜੇ ਹੋਣਾ, ਕਿਸੇ ਬਹੁਤ ਤਗੜੇ ਮੰਤਰੀ ਲੱਗੇ, ਕੋਈ ਤਗੜਾ ਮੰਤਰੀ ਉਹਦੇ ਲੈਵਲ ਤੇ ਖੜਾ ਹੋਣਾ ਵਾ, ਇੱਕ ਜਲੰਧਰ, ਦੋ ਜਗ੍ਹਾ ਲੈਣੇ ਮੈਂ। ਬਾਕੀ ਜਗ੍ਹਾ ਆਪਣੇ ਕੈਂਡੀਡੇਟ ਖੜੇ ਕਰਨੇ ਸੀ ਪੰਜ। ਪਰ ਮਨ ਯਾਰ ਪਤਾ ਕਿਆ, ਮੈਂ ਇਹ ਨਹੀਂ ਕਹਿੰਦਾ ਕਿ ਬਾਕੀ ਸਾਰੇ ਬੰਦੇ ਚੰਗੇ ਆ, ਇਸ ਬੰਦੇ ਨੇ ਆ ਕੇ ਨਾ ਮੇਰਾ ਮਨ ਖਰਾਬ ਕਰਤਾ ਭਾਜੀ। ਉਹ ਆਮ ਬੰਦੇ ਦਾ ਕੀ ਹੁੰਦਾ ਹੋਊਗਾ, ਦੁਨੀਆ ਜਾਣਦੀ ਆ ਕਿ ਕਿੰਨਾ ਕੁ ਇਨਸਾਫ ਮਿਲਦਾ ਲੋਕਾਂ ਨੂੰ, ਇਹ ਹੁਣ ਲੋਕ ਦੱਸਣਗੇ ਭਾਜੀ।
ਸੋ ਇਹ ਸਨ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਵਾਰੀ ਚੋਣ ਲੜਨਗੇ, ਦੋ ਜਗ੍ਹਾ ਤੋਂ ਚੋਣ ਲੜਨਗੇ, ਲੇਕਿਨ ਲੱਗਦਾ ਜ਼ਰੂਰ ਹੈ ਕਿ ਪਿਛਲੀ ਵਾਰ ਉਹਨਾਂ ਨੂੰ 4500 ਦੇ ਕਰੀਬ ਵੋਟਾਂ ਮਿਲੀਆਂ ਸੀ, ਲੇਕਿਨ ਇਸ ਵਾਰੀ ਲੋਕ ਉਹਨਾਂ ਤੇ ਵਿਸ਼ਵਾਸ ਜਤਾਉਣਗੇ ਤੇ ਉਹਨਾਂ ਨੂੰ ਆਸ ਜ਼ਰੂਰ ਹੈ ਕਿ ਇਸ ਵਾਰੀ ਉਹ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਦਰਜ ਕਰਨਗੇ। ਅਮਿਤ ਸ਼ਰਮਾ, Punjab Tak, Amritsar.